ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਸੰਦੀਪ ਸਿੰਘ ਦੇ ਪੇਜ ਤੇ ਬਾਈ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਅੱਜ ਆਪਾਂ ਤੁਹਾਨੂੰ ਇੱਕ ਦਵਾਈ ਦੱਸਣ ਜਾ ਰਹੇ ਹਾਂ। ਜਿਹੜੇ ਮੇਰੇ ਭਰਾ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜਾਂ ਫਿਰ ਘਰਾਂ ਦੇ ਵਿੱਚ ਪਸ਼ੂ ਡੰਗਰ ਜ਼ਿਆਦੇ ਰੱਖਦੇ ਨੇ, ਅਕਸਰ ਦੇਖਿਆ ਜਾਂਦਾ ਬਈ ਘਰਾਂ ਦੇ ਵਿੱਚ ਮੱਖੀ ਹੈ। ਮੱਖੀ ਆਪਣੇ ਹੁਣ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਮੱਖੀ ਦੇ ਨਾਲ ਬਈ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ, ਖਾਣੇ ਦੇ ਵਿੱਚ ਡਿੱਗ ਪੈਂਦੀਆਂ, ਪਸ਼ੂ ਡੰਗਰ ਨੂੰ ਬਈ ਬੈਠਣ ਨਹੀਂ ਦਿੰਦੀਆਂ, ਜੇ ਆਪ ਦੇ ਉੱਤੇ ਬੈਠੀ ਜਾਂਦੇ ਤਾਂ ਵੀ ਜੀ ਜਾ ਘਿਰੀ ਜਾਂਦਾ। ਦੂਜਾ ਨੰਬਰ ਤੇ ਆ ਜਾਂਦਾ ਮੱਛਰ। ਮੱਛਰ ਦੇ ਕੱਟਣ ਨਾਲ ਵੀ ਡੇਂਗੂ ਹੋ ਜਾਂਦਾ, ਕਈ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ ਤੇ ਮੱਝਾਂ ਗਾਵਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਤੇ ਲਓ ਵੀ ਮਿੱਤਰੋ, ਮਾਰਕੀਟ ਦੇ ਵਿੱਚ ਜਾ ਕੇ ਤੁਸੀਂ ਕਰਨਾ, ਸਪੈਂਡੀ ਪੇਟ ਨਾਮ ਦੀ ਇੱਕ ਦਵਾਈ ਆਉਂਦੀ ਹੈ, ਸ਼ੀਸ਼ੀ 'ਚ ਮਿਲ ਜੂ, ਲਿਕੁਇਡ ਹੁੰਦਾ ਹੈ। ਇਹਨੂੰ ਬਾਈ ਤੁਸੀਂ ਇੱਕ ਢੱਕਣ ਨੂੰ ਖੋਲ ਕੇ ਬੋਰੀ ਦੇ ਉੱਤੇ ਛਿੜਕ ਦੇਣਾ, ਥੋੜਾ ਜਿਹਾ ਪਾਣੀ ਛਿੜਕ ਦੇਣਾ, ਜਿੱਥੇ ਤੁਹਾਡੇ ਮੱਛਰ ਹੈ, ਮੱਖੀਆਂ ਨੇ, ਉੱਥੇ ਰੱਖ ਦਿਓ ਤੇ ਸਾਰੇ ਮੱਖੀ ਮੱਛਰ ਮਰ ਕੇ ਢੇਰ ਹੋ ਜਾਣਗੇ। ਦੂਜਾ ਕੀ ਕਰਨਾ ਬਾਈ, ਤੁਸੀਂ ਇੱਕ ਟਰੇ ਲੈਣੀ ਹੈ, ਟਰੇ ਦੇ ਵਿੱਚ ਤੁਸੀਂ ਪਾਣੀ ਪਾ ਲੈਣਾ, ਗਲਾਸ ਕੁ ਪਾਣੀ ਦਾ ਪਾ ਕੇ ਛਿੱਟੇ ਸਿੱਟ ਲਿਓ ਤੇ ਵਿੱਚ ਮਿਕਸ ਕਰਕੇ ਦਵਾਈ ਸਿੱਟ ਦਿਓ ਤੇ ਮੱਖੀ ਮੱਛਰ ਬਾਈ ਐਂ ਆਊ ਜਿਵੇਂ ਖੰਡ ਤੇ ਆਉਂਦਾ ਹੁੰਦਾ ਹੈ। ਤੇ ਜਲਦੀ ਤੋਂ ਜਲਦੀ ਆ ਕੇ ਜਿਹੜਾ ਮੱਖੀ ਮੱਛਰ ਪਹਿਲਾਂ ਇਹਦੇ ਉੱਤੇ ਆਊਗਾ, ਬੈਠਣ ਸਾਰ ਹੀ 5-4 ਮਿੰਟਾਂ ਦੇ ਵਿੱਚ ਢੇਰੀ ਹੋ ਜਾਊਗਾ ਤੇ ਮਰ ਜਾਣਗੇ ਤੇ ਮੱਖੀ ਮੱਛਰ ਤੋਂ ਤੁਹਾਡਾ ਛੁਟਕਾਰਾ ਜਿਹੜਾ ਪੈ ਜਾਊਗਾ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਜੀ, ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।